ਹਾਂਜੀ, YouTube family, ਸਾਰੀਆਂ ਭੈਣਾਂ ਨੂੰ ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ? ਤੇ ਅੱਜ ਬਹੁਤ ਦਿਨਾਂ ਬਾਅਦ ਆਪਾਂ ਲੌਂਗ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਤੱਕ, ਤੇ ਸਪੋਰਟ ਜ਼ਰੂਰ ਕਰਿਓ ਜੇ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। YouTube family, ਤੁਹਾਡੇ ਵੱਲੋਂ ਮੈਨੂੰ ਸਪੋਰਟ ਨਹੀਂ ਮਿਲਦੀ ਹੈਗੀ ਬਿਲਕੁਲ ਵੀ। ਤੁਸੀਂ ਬਿਲਕੁਲ ਵੀ ਮੈਨੂੰ 10% ਵੀ ਸਪੋਰਟ ਨਹੀਂ ਕਰਦੇ, ਤੇ ਮੈਂ ਇੰਨੀ ਮਿਹਨਤ ਕਰਦੀ ਹਾਂ, ਸਪੋਰਟ ਕਰਿਆ ਕਰੋ, ਠੀਕ ਆ? ਤੇ ਆਪਾਂ ਬਣਾਉਣ ਲੱਗੇ ਹਾਂ ਰੋਟੀ। ਤੇ ਆਪਾਂ ਸਿਲੰਡਰ ਲੈ ਆਏ ਸੀ ਅੰਦਰ ਕੱਲ੍ਹ, ਕਿਉਂਕਿ ਬਾਹਰ ਨਾ ਤਾਂ ਸਾਡਾ ਲੈ ਗਿਆ ਕੋਈ ਗਲੀ ਚੋਂ ਬਲਬ ਲਾਹ ਕੇ, ਬਲਬ ਲਾਹ ਕੇ ਲੈ ਗਿਆ। ਜਦੋਂ ਕਿਸੇ ਨੇ ਬਲਬ ਨਹੀਂ ਛੱਡਿਆ ਤੇ ਬਾਹਰ ਸਿਲੰਡਰ ਪਿਆ ਸੀ, ਦੋ ਢੋਲੀਆਂ ਪਈਆਂ ਸੀ, ਮੋਟਰਸਾਈਕਲ ਵੀ ਅਸੀਂ ਬਾਹਰ ਠੱਲ੍ਹ ਦਿੰਦੇ ਸੀ। ਹੁਣ ਅਸੀਂ ਨਾ ਤਾਂ ਮੋਟਰਸਾਈਕਲ ਬਾਹਰ ਠੱਲ੍ਹ ਗਏ ਤੇ ਆਹ ਹਾਲ ਹੋਏ ਪਏ ਆ ਲੋਕਾਂ ਦੇ, ਤੇ ਨਾ ਅਸੀਂ ਗੈਸ ਵਾਲੀਆਂ ਢੋਲੀਆਂ ਸੀ ਕਿ ਇਦੂੰ ਔਖ ਕੱਟ ਲਾਂਗੇ ਤੇ ਅੰਦਰ ਲੈ ਤੇ ਅੰਦਰ ਇੰਨਾ ਕੁ ਵੀ ਸਤੋਤ ਥੋੜ੍ਹੀ ਕਰਕੇ ਔਖਾ ਸੀ, ਤੇ ਵੈਸੇ ਕੋਈ ਐਡਾ ਔਖਾ ਵੀ ਨਹੀਂਗਾ, ਕਿਉਂਕਿ ਚੱਲ ਵਧੀਆ ਭੀੜ ਸੰਘੀੜ ਨਾਲ ਹੀ ਸਰੀ ਜਾਣਾ ਵਾ, ਤੇ ਚੱਲ ਅਸੀਂ ਅੰਦਰ ਲਿਆ ਕੇ ਇੱਥੇ ਸਿਲੰਡਰ ਆਪਦਾ ਰੱਖ ਲਿਆ ਹਨਾ। ਤੇ ਇੱਥੇ ਨਾ ਸਾਡੇ ਬਰਛੀ ਆ ਸੰਤ ਬਾਬਾ ਨਾਜਰ ਸਿੰਘ ਜੀ, ਪਿੰਡ ਲੰਗੇਆਣਾ, ਤੇ ਕੱਲ੍ਹ ਨੂੰ ਹੈਗੀ ਆ ਜੀ ਬਰਛੀ ਸਾਡੇ 3 ਤਰੀਕ ਦੀ। ਤੇ ਉੱਥੇ ਨਾ ਇੱਕ ਬਜ਼ੁਰਗ ਮਾਤਾ ਦਿਨੇ 11 ਵਜੇ ਸੇਵਾ ਕਰਕੇ ਗੁਰੂ ਘਰੋਂ ਵਿਚਾਰੀ ਆਈ ਜਾਵੇ, ਤੇ ਉਹਦਾ ਨਾ ਉਹ ਲਾਹ ਲਿਆ, ਕੰਨ ਚੋਂ ਵਾਲੀਆਂ ਲਾਹ ਕੇ ਲੈ ਗਏ ਕੰਨਾਂ ਚੋਂ ਕੋਈ। ਇਹੋ ਜਿਹੇ ਹਾਲ ਹੋਏ ਪਏ ਆ ਪੰਜਾਬ ਦੇ। ਤੇ ਸਾਡੇ 100 ਰੁਪਈਏ ਦਾ ਬਲਬ ਨਹੀਂ ਛੱਡਿਆ ਕਿਸੇ ਨੇ, ਕਿੰਨੇ ਕੁ ਦਾ ਉਹ ਸੀਗਾ, ਹੈਂ? ਤੇ 100 ਰੁਪਈਏ ਦਾ, ਖਣੀ 150 ਦਾ ਕਿ 100 ਦਾ ਉੱਥੇ ਬਾਹਰ ਗਲੀ 'ਚ ਲਿਆ ਕੇ ਲਾਇਆ ਸੀਗਾ ਵੀ ਚੱਲ ਵੇਲੇ ਕੁਵੇਲੇ ਜਦੋਂ ਆਈ ਕਰੀਦਾ ਕਿਤੋਂ ਬਾਹਰੋਂ ਅੰਦਰੋਂ, ਤੇ ਚੱਲ ਜਵਾਕ ਵੀ ਲੇਟ ਫੇਟ ਆਉਂਦਾ ਕੰਮ ਤੋਂ, ਤੇ ਵੀ ਚਲੋ ਹਨਾ ਉਹ ਸੌਖਾ ਹੋ ਜਾਂਦਾ ਵੀ ਹਨੇਰੇ 'ਚ ਚਲੋ ਗੇਟ ਵੀ ਖੋਲ੍ਹਣਾ ਹੁੰਦਾ। ਤੇ ਬਾਕੀ ਇੱਕ ਬਾਥਰੂਮ 'ਚ ਲੱਗਾ ਸੀ ਬਲਬ, ਸੈਂਟਰ ਜਿਹੇ 'ਚ ਕਰਕੇ ਲਾਇਆ ਸੀ, ਤੇ ਇੱਕ ਅਸੀਂ ਲਾਤਾ ਉੱਥੇ ਗਲੀ 'ਚ ਕਰਕੇ, ਅਸੀਂ ਕਿਹਾ ਚੱਲ ਵੀ ਚਨੈਣ ਰਹਿੰਦਾ ਹਨਾ, ਤੇ ਬਲਬ ਲੈ ਗਿਆ ਕੋਈ ਲਾਹ ਕੇ। ਲੈ ਦੱਸੋ, ਆਹ ਹਾਲ ਹੋਏ ਪਏ ਆ ਲੋਕਾਂ ਦੇ ਵੀ ਲੋਕ ਜਮਾਂ ਹੀ ਗਿਰ ਗਏ ਵੀ ਦੱਸ ਬਲਬ ਕਿੰਨੇ ਕੁ ਦਾ ਗਾਂਹ ਵਿਕ ਜੂਗਾ। ਕਿਸੇ ਨੇ 60-50 ਰੁਪਈਏ ਨਹੀਂ ਦਿੱਤੇ ਹੋਣੇ ਉਹਦੇ, ਤੇ ਕੀ ਉਹਦੇ ਨਾਲ ਆ ਗਿਆ ਹੋਊਗਾ ਤੁਹਾਡਾ ਖਾਣ ਨੂੰ ਪੀਣ ਨੂੰ, ਹੈਂ? ਜੇ ਤਾਂ ਹੋਵੇ ਨਾ ਵੀ ਕੋਈ ਲੱਖ 2 ਲੱਖ ਦੀ ਜਾਂ 2000, 2500, 3000 ਦੀ ਚੀਜ਼ ਆ, ਤੇ ਬਈ ਕੱਜੇ ਵੀ ਅਗਲਾ ਲੈ ਗਿਆ ਚੱਲ ਹਨਾ, ਤੇ ਲਿਜਾ ਕੇ ਚੱਲ ਆਪਦੀ ਕਿਸੇ ਨੇ ਗਰਜ ਕੱਢ ਲਈ, ਤੇ ਦੱਸ 150 ਦੇ ਬਲਬ ਨਾਲ ਕੀ ਗਰਜ ਨਿਕਲੀ ਹੋਊਗੀ? ਦੁਨੀਆ ਇੰਨੀ ਕੁ ਗਿਰ ਚੁੱਕੀ ਆ ਨਾ, ਮੈਂ ਕਹਿੰਦੀ ਆ ਪਤਾ ਨਹੀਂ ਲੋਕਾਂ ਨੂੰ ਰੱਬ ਯਾਦ ਹੈਗਾ ਕਿ ਨਹੀਂ। ਤੇ ਹਾਰ ਕੇ ਅਸੀਂ 10ਾਂ ਦਾ ਬਲਬ ਲਿਆ ਕੇ ਫੇਰ ਲਾਤਾ, ਨਾ ਹੀ ਮੈਂ ਬੋਲੀ, ਮੈਂ ਕਿਹਾ ਲੈ ਅਸੀਂ ਤਾਂ ਫੇਰ ਲਾਤਾ, ਤੇ ਵੀ ਹੁਣ ਫੇਰ ਲੈ ਜੀਂ ਲਾਹ ਕੇ ਦੁਸ਼ਟਿਆ ਤੂੰ। ਆਹ ਹਾਲ ਹੋਏ ਪਏ ਆ। ਤੇ ਆਪਦਾ ਭਾਈ ਧਿਆਨ ਰੱਖਿਆ ਕਰੋ ਆਪਦੇ ਘਰਾਂ ਬਾਰਾਂ ਦਾ, ਆਪਦੀਆਂ ਚੀਜ਼ਾਂ ਵਕਤ ਜਿਹੜੀਆਂ ਹੁੰਦੀਆਂ ਬਾਹਰ। ਹੁਣ ਵਿਹੜਾ ਸਾਡਾ ਤੁਹਾਨੂੰ ਪਤਾ ਹੀ ਹੈ, ਵਿਹੜਾ ਕਿੱਡਾ ਵੱਡਾ। ਤੇ ਮੈਂ ਤਾਂ ਹੁਣ ਵਸਾਹ ਨਹੀਂ ਖਾਂਦੀ, ਮੈਂ ਤਾਂ ਜਦੋਂ ਕੰਮ ਨਿਬੜ ਜੇ ਪਤਾ ਵੀ ਬਾਹਰ ਅੰਦਰ, ਪਹਿਲੀ ਤਾਂ ਗੱਲ ਮੈਂ ਬਾਹਰ ਘੱਟ ਹੀ ਜਾਂਦੀ, ਸੁਬਾਹ ਗੁਰੂ ਘਰੇ ਜਾਂਦੀ, ਉਹ ਤੋਂ ਬਾਅਦ ਮੈਂ ਬਾਹਰ ਨਹੀਂ ਜਾਂਦੀ ਹੈਗੀ। ਜੇ ਮਾੜਾ ਮੋਟਾ ਆਂਢ ਗੁਆਂਢ ਜੀ ਕਰੇ ਤਾਂ ਭਲਾ ਕਿਸੇ ਦੇ ਬਿੰਦ ਜਾੜ, ਪਹਿਲੀ ਤਾਂ ਗੱਲ ਮੈਂ ਨਹੀਂ ਜਾਂਦੀ। ਤੇ ਮੈਂ ਤਾਂ ਉਹਦੇ ਲੌਕ ਕਰ ਲੈਂਦੀ ਹੁੰਦੀ ਅੰਦਰੋਂ ਗੇਟ, ਵੀ ਜਦੋਂ ਕਿਸੇ ਨੇ ਬਲਬ ਨਹੀਂ ਛੱਡਿਆ। ਹੁਣ ਉਦੋਂ ਦਿਲ ਡਰਿਆ ਪਿਆ ਵੀ ਬਲਬ ਵੀ ਨਹੀਂ ਛੱਡਿਆ ਗਾ ਤੇ ਦੱਸ ਘਰੋਂ ਕੋਈ ਚੀਜ਼ਾਂ ਕਿੱਥੇ ਛੱਡ ਦੂਗਾ ਕੋਈ, ਹੈਂ। ਤੇ ਮੈਂ ਕਿਹਾ ਰਾਤ ਨੂੰ ਵੀ ਕੋਈ ਕੰਧ ਵੀ ਟੱਪ ਸਕਦਾ। ਹੁਣ ਆਪ ਤਾਂ ਬੰਦਾ ਸੁੱਤਾ ਪਿਆ ਆਂਹਦੇ ਹੁੰਦੇ ਮਰਿਆ ਸਮਾਨ ਹੁੰਦਾ, ਆਪ ਤਾਂ ਅੰਦਰ ਵੜ ਕੇ ਸੌਂ ਜਾਈਦਾ। ਤੇ ਕਿਸੇ ਦਾ ਕੀ ਪਤਾ ਵਾ, ਬਾਹਰੋਂ ਚਾਬੀ ਦੇਵੇ ਤੇ ਮੋਟਰਸਾਈਕਲ ਲੈ ਜਾਵੇ ਅਗਲਾ। 100 ਰੁਪਈਏ ਦੇ ਜਿੰਦੇ ਨੂੰ ਅਗਲਾ ਕੀ ਲਈ ਬੈਠਾ ਹੈਂ। ਇਹ ਤਾਂ ਆਪਾਂ ਵਿਸ਼ਵਾਸ ਕਰਕੇ ਜਿੰਦਾ ਲਾ ਦਿੰਨੇ, ਕੋਈ 100 ਰੁਪਈਏ ਦੇ ਜਿੰਦੇ ਨੂੰ ਕੀ ਗੋਲਦਾ। ਤੇ ਫਾਰ ਕੇ ਮੁੰਡੇ ਨੂੰ ਮੈਂ ਕਿਹਾ, ਭਰਾਵਾ ਸਾਰਾ ਕੁਝ ਅੰਦਰ ਰੱਖ ਲਿਆ ਕਰ, ਆਪ ਤਾਂ ਸੌਂ ਜਾਈਦਾ। ਤੇ ਵੀ ਬਾਹਰ ਚੀਜ਼ਾਂ 50 ਚੀਜ਼ਾਂ ਪਈਆਂ, ਬਣਦੀਆਂ ਬਹੁਤ ਔਖੀਆਂ ਵਾ। ਜਿਹਨੇ ਮਿਹਨਤ ਦੀ ਕਮਾਈ ਨਾਲ ਤੇ ਕਮਾਈ ਕਰਕੇ ਆਪਦਾ ਢਿੱਡ ਪੇਟ ਬੰਨ੍ਹ ਕੇ ਬਣਾਈਆਂ, ਉਹਨੂੰ ਪਤਾ ਹੁੰਦਾ ਵੀ ਕਿਵੇਂ ਚੀਜ਼ਾਂ ਬਣਦੀਆਂ। ਚੱਕਣ ਵਾਲੇ ਨੂੰ ਤਾਂ ਐਂ ਹੁੰਦਾ ਵੀ ਚੱਲ ਆਇਆ ਤੇ ਚੀਜ਼ ਚੱਕ ਕੇ ਚਲਿਆ ਗਿਆ। ਤੇ ਬਾਕੀ ਸਪੋਰਟ ਕਰਿਆ ਕਰੋ, ਤੁਹਾਡੇ ਵੱਲੋਂ ਸਪੋਰਟ ਬਹੁਤ ਘੱਟ ਮਿਲਦੀ ਆ। ਹੁਣ ਆਪਾਂ ਮਿਹਨਤ ਕਰਿਆ ਕਰਾਂਗੇ, ਵੀਡੀਓ ਤੁਹਾਡੇ ਲਈ ਲੈ ਕੇ ਆਇਆ ਕਰਾਂਗੇ, ਕੋਸ਼ਿਸ਼ ਕਰਿਆ ਕਰਾਂਗੇ ਜ਼ਰੂਰ ਵੀਡੀਓ ਪਾਉਣ ਦੀ, ਕਿਉਂਕਿ ਥੋੜ੍ਹੀ ਜਿਹੀ ਪ੍ਰੋਬਲਮ ਚੱਲਦੀ ਪਈ ਸੀ, ਉਹਦੇ ਕਰਕੇ ਮੈਥੋਂ ਵੀਡੀਓ ਪੈ ਨਹੀਂ ਸਕੀ। ਤੇ ਬਾਕੀ ਆਪਣਾ ਸਿਲੰਡਰ ਦੇਖ ਲਓ ਤੁਸੀਂ, ਇੱਥੇ ਲਿਆ ਕੇ ਰੱਖ ਲਿਆ ਆਪਾਂ, ਇੱਥੇ ਸਿਲੰਡਰ ਰੱਖ ਲਿਆ, ਉੱਧਰ ਟੋਕਰੀ ਰੱਖਤੀ ਭਾਂਡੇ ਵਾਲੀ ਤੇ ਇੱਧਰ ਢੋਲੀ ਦੇ ਉੱਤੇ ਰੱਖਤਾ ਆਪਾਂ ਆਹ ਦੂਜਾ ਪਾਣੀ ਵਾਲਾ ਵਾਟਰ ਕੂਲਰ। ਤੇ ਬਾਕੀ ਇੱਧਰ ਜੋ ਵੀ ਸਮਾਨ ਪਿਆ ਹੈ ਸਾਰਾ ਤੁਸੀਂ ਦੇਖ ਸਕਦੇ ਆ। ਉੱਧਰ ਬਾਹਲਾ ਖਲਾਰਾ, ਉੱਧਰ ਨਹੀਂ ਆਪਾਂ ਤੁਹਾਨੂੰ ਦਿਖਾਉਂਦੇ ਕੁਛ ਵੀ। ਤੇ ਚਲੋ ਠੀਕ ਆ ਜੀ, ਓਕੇ ਬਾਏ। ਤੇ ਸਪੋਰਟ ਕਰਿਆ ਕਰੋ, ਕੋਈ ਨਹੀਂ, ਕੋਸ਼ਿਸ਼ ਕਰਾਂਗੇ ਵਧੀਆ ਵਧੀਆ ਮਿਹਨਤ ਕਰਕੇ ਤੁਹਾਡੇ ਤੱਕ ਬਲੌਗ ਲੈ ਕੇ ਆਉਣ ਦੀ। ਤੇ ਮੈਂ ਰੋਟੀ ਲਾਹੀ ਜਾਂਦੀ ਸੀ, ਓਕੇ ਸਾਰੇ।